ਟਾਈਮ ਹੋ ਚੁੱਕਾ, ਗੱਲਾਂ ਤੇ ਸੁਣੀ ਹੋਈਆਂ, ਪਰ ਮੈਂ ਸਮੇਂ ਨੂੰ ਮੁੱਖ ਰੱਖਦਾ ਹੋਇਆ ਇੱਥੇ ਹੀ ਆਪਣੀ ਸਮਾਪਤੀ ਕਰਦਾ ਤੇ ਇੱਥੋਂ ਦੇ SDM ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਮੈਂ ਤੈਨੂੰ ਮੂੰਹ ਦੀ ਖਾਣੀ। SDM Dera Baba Nanak ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕਾ SDM ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਕੜਬਾਜ਼ SDM Dera Baba Nanak ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਤਾਂ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਲਵਾਂਗੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਲਵਾਂਗੇ ਏਕੇ ਨਾਲ।
ਹਾਂਜੀ, ਕੀ ਮਸਲਾ ਜੀ ਜਿਹੜਾ ਤੁਸੀਂ ਅੱਜ ਇਹ ਧਰਨਾ ਲਗਾ ਦਾ SDM ਦਫ਼ਤਰ ਜੀ?
ਇਹ ਮੈਂ ਹਰਪਾਲ ਸਿੰਘ, ਪਿੰਡ ਰਾਮਦਵਾਲੀ, ਸਟੇਟ ਐਂਡ ਨੈਸ਼ਨਲ ਅਵਾਰਡੀ ਖੇਤੀਬਾੜੀ। ਹਾਂ, ਤੇ ਸਾਡਾ ਮਸਲਾ ਇਹ ਹੈ ਵੀ ਅਸੀਂ ਸਾਡੇ ਬਾਬਿਆਂ ਤੋਂ, ਪੜਦਾਦਿਆਂ ਤੋਂ, ਜਦੋਂ ਤੋਂ ਹੋਸ਼ ਸੰਭਾਲੀ ਆ, ਉਦੋਂ ਤੋਂ ਖੰਨੇ ਚਮਾਰਾਂ ਦੀ ਗੁਰਦੁਆਰਾ ਤੇਜਾ ਕਲਾਂ ਦੀ ਜ਼ਮੀਨ ਵਾਹ ਰਹੇ ਤੇ ਠੇਕਾ ਲਗਾਤਾਰ ਦੇ ਰਹੇ ਹਾਂ। ਸਾਡੇ ਨਾਲ ਸ਼੍ਰੋਮਣੀ ਕਮੇਟੀ ਨੇ ਸਮਝੌਤਾ ਕਰ ਰੱਖਿਆ ਏ ਵੀ ਤੁਸੀਂ 2500 ਪਲੱਸ 5% ਹਰ ਸਾਲ ਵਾਧਾ ਕਰਕੇ ਸਾਨੂੰ ਠੇਕਾ ਦਈ ਜਾਓ ਤੇ ਅਸੀਂ ਕਦੇ ਕਦੇ ਵੀ ਤੁਹਾਡੀ ਕੋਈ ਸ਼ਿਕਾਇਤ ਅਦਾਲਤ ਤੇ ਜਾਂ ਆਪਣੇ ਤੌਰ ਦੇ ਉੱਤੇ ਨਹੀਂ ਕਰਾਂਗੇ ਤੇ ਤੁਸੀਂ ਅਮਨ ਨਾਲ ਰਹੋ। ਪਰ ਹੋਇਆ ਇਹਦੇ ਉਲਟ, ਸਾਥੋਂ ਇਹ 16, 17, 18, ਤਿੰਨਾਂ ਸਾਲਾਂ ਦੇ ਠੇਕਾ ਲੈ ਕੇ, ਪੱਕੀਆਂ ਰਸੀਦਾਂ ਸਾਨੂੰ ਦੇ ਕੇ, 2500 ਦੇ ਹਿਸਾਬ ਨਾਲ ਜਿਹੜਾ ਸਮਝੌਤਾ ਸੀ ਉਹਨੂੰ ਲਾਗੂ ਕਰਕੇ ਤੇ ਬਾਅਦ ਵਿੱਚ ਮੁੱਕਰ ਗਏ। ਕਦੇ ਕੋਈ ਬਹਾਨਾ, ਕਦੇ ਕੋਈ ਬਹਾਨਾ। ਉਹਨਾਂ ਦਾ ਅਸਲ ਬਹਾਨਾ ਜਿਹੜਾ ਹੈ ਉਹ ਸਾਨੂੰ ਬਾਹਰ ਕੱਢਣ ਦਾ ਹੈ। ਅੱਛਾ, ਪਰ ਸਾਡੇ ਕੋਲ ਰੋਟੀ ਉਹ ਆ, ਨਾਲੇ ਅਸੀਂ ਪੱਕੇ ਮੁਜ਼ਾਰੇ, ਅਸੀਂ ਨਿਕਲ ਨਹੀਂ ਸਕਦੇ। ਇਹ ਕਰਕੇ ਤੇ ਹੁਣ SDM ਸਾਹਿਬ ਦੇ ਅਸੀਂ ਅਪੀਲ ਕੀਤੀ ਆ ਵੀ ਸਾਡੇ ਠੇਕੇ ਲਓ। ਤੇ ਸਾਡੀ 19 ਤਰੀਕ ਸੀ, 19 ਤਰੀਕ ਨੂੰ SDM ਸਾਹਿਬ ਨੇ ਸਾਡੇ ਨਾਲ ਵਿਵਹਾਰ ਠੀਕ ਨਹੀਂ ਕੀਤਾ। ਉਹਨਾਂ ਨੇ ਕਿਹਾ ਵੀ ਮੈਂ ਫੈਸਲਾ ਕਰ ਦੇਣਾ। ਫੈਸਲਾ ਤੇ ਹੈ ਹੀ ਕੋਈ ਨਹੀਂ। ਜਦੋਂ ਫੈਸਲਾ ਸ਼੍ਰੋਮਣੀ ਕਮੇਟੀ ਨਾਲ ਮੁੱਕਾ ਏ, ਸਾਡੇ ਕੋਲ ਆਲਰੇਡੀ ਠੇਕਾ ਲੈਂਦੇ ਆ, ਤੇ ਉਹ ਸਾਨੂੰ ਵਕੀਲ ਦੀ ਲੋੜ ਨਹੀਂ, ਕੁਝ ਵੀ ਨਹੀਂ ਲੋੜ। ਸਿੱਧਾ ਅਸੀਂ ਦਰਖਾਸਤ ਦਈਏ ਤੇ ਸਾਡੇ ਤੇ ਸਾਈਨ ਕਰਨ ਤੇ ਠੇਕੇ ਲੈਣ, ਅਸੀਂ ਜਮ੍ਹਾਂ ਕਰਾਈਏ ਖਜ਼ਾਨੇ 'ਚ। ਪਰ ਇਹਦੇ ਬਜਾਏ ਸਾਨੂੰ ਮਤਲਬ ਬਹਾਨਿਆਂ ਦੇ ਨਾਲ ਤਰੀਕਾਂ ਦੇ ਦੇ ਕੇ ਤੇ ਖੱਜਲ ਖੁਆਰ ਕਰਦੇ ਆ, ਜਿਹਦੇ ਤਹਿਤ ਅਸੀਂ ਅੱਜ ਇੱਥੇ ਧਰਨਾ ਦਿੱਤਾ।
ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹ ਆ ਵੀ ਜਿੰਨਾ ਚਿਰ ਸਾਡਾ ਠੇਕਾ ਨਹੀਂ ਲੈਂਦੇ, ਅਸੀਂ ਇਸੇ ਤਰ੍ਹਾਂ ਹੀ ਮੋਰਚਾ ਜਾਰੀ ਰੱਖਾਂਗੇ।